ਉਹ ਸਾਡੇ ਦਸਵੇਂ ਪਾਤਸ਼ਾਹ ਔਰ ਛੋਟੇ ਸਾਹਿਬਜ਼ਾਦਿਆਂ ਦੇ ਨਾਂ ਤੇ ਕੇਂਦਰ ਸਰਕਾਰ ਕੁਝ ਤਾਂ ਕਰੇ। 5 ਸਾਲ ਨਿਕਲ ਗਏ ਆ, ਮੇਰੇ ਕਹਿਣ ਦਾ ਕੋਈ ਅਜੇ ਤੱਕ ਅਸਰ ਨਹੀਂ ਹੋਇਆ। ਮੈਂ ਬਾਰ-ਬਾਰ ਕਹਿੰਦਾ ਰਿਹਾ ਕਿ ਸਾਹਿਬ, ਉੱਥੇ ਸਪੈਸ਼ਲ ਪੈਕੇਜ ਦਿਓ, ਉੱਥੇ ਉਹਨਾਂ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਿਟ 'ਚ ਕਰੋ ਔਰ ਉੱਥੇ ਕੋਈ ਇੱਕ ਮੈਡੀਕਲ ਕਾਲਜ ਖੋਲ੍ਹ ਦਿਓ, ਕੋਈ ਯੂਨੀਵਰਸਿਟੀ ਖੋਲ੍ਹ ਦਿਓ। ਉਹ ਸਟੀਲ ਇੰਡਸਟਰੀ ਦੀ ਆਪਣਾ ਜਿਹੜਾ ਸਕ੍ਰੈਪ ਲੈਂਦੇ ਆ, ਉਹਦੀਆਂ ਪ੍ਰੋਬਲਮਸ ਨੇ, ਫੀਡ ਇੰਡਸਟਰੀ ਦੀ ਪ੍ਰੋਬਲਮ ਹੈ, ਪਲਾਈਵੁੱਡ ਇੰਡਸਟਰੀ ਦੀ ਪ੍ਰੋਬਲਮ ਹੈ, ਉਹ ਮੈਂ ਬੇਨਤੀ ਕਰਦਾ ਰਿਹਾ, ਉਹਦਾ ਅਜੇ ਤੱਕ ਕੋਈ ਸੋਲੂਸ਼ਨ ਨਹੀਂ ਹੋਇਆ। ਫਿਰ ਮੈਂ ਹਲਵਾਰਾ ਏਅਰਪੋਰਟ 2018 ਚ ਸੈਂਕਸ਼ਨ ਹੋ ਗਈ ਸੀ, ਅਜੇ ਤੱਕ ਪੂਰੀ ਨਹੀਂ ਕੀਤੀ, ਮੈਂ ਬਾਰ-ਬਾਰ ਕਹਿਣਾ। ਇੱਕ ਰਾਏਕੋਟ ਮੇਰਾ ਇਲਾਕਾ, ਉੱਥੇ ਇੱਕ ਰੇਲ ਲਾਈਨ ਮੰਗੀ ਸੀ, ਉਹਦਾ ਕੁਝ ਹੋਇਆ ਨਹੀਂ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਉਹ ਮੈਂ ਕਿਸਾਨਾਂ ਦੀ ਗੱਲ ਕਰਨੀ ਚਾਹੁੰਦਾ। ਦੇਖੋ, ਤੁਹਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ 2022 ਤੱਕ ਤੁਸੀਂ ਡਬਲ ਇਨਕਮ ਕਰ ਦਿਓਗੇ, ਬਹੁਤ ਸੋਹਣਾ ਵਾਅਦਾ ਸੀ, ਲੇਕਿਨ ਉਹ ਤਾਂ ਅਜੇ 13 ਤਰੀਕ ਨੂੰ ਦਿੱਲੀ ਘੇਰਨ ਸਾਰੇ ਕਿਸਾਨ ਆ ਰਹੇ ਆ ਨਾਰਥ ਇੰਡੀਆ ਦੇ। ਮੇਰਾ ਕਹਿਣਾ ਕਿ ਇਹ ਕਿਸਾਨਾਂ ਦਾ ਮੁੱਦਾ ਬਹੁਤ ਜ਼ਿਆਦਾ। ਅੱਛਾ, ਮੇਰੀ ਕੰਸਟੀਚੁਐਂਸੀ ਆ, ਹੇਲ ਸਟਾਰਮ ਹੁਣੇ ਹੋ ਗਿਆ, ਪਿਛਲੇ ਸਾਲ ਉਹ ਫਲੱਡਸ ਹੋਏ, ਉਦੋਂ ਪਹਿਲਾਂ ਇੱਕ ਵਾਇਰਲ ਬਿਮਾਰੀ ਆ ਗਈ, ਫਾਰਮਰ ਕਿੱਥੇ ਜਾਵੇ? ਕੋਈ ਇੰਸ਼ੋਰੈਂਸ ਪਾਲਿਸੀ ਮਿਲਦੀ ਨਹੀਂ ਹੈਗੀ, ਉਹ ਸਾਰਾ ਐਵੇਂ ਇੰਸ਼ੋਰੈਂਸ ਕੰਪਨੀਆਂ ਨੂੰ ਫਾਇਦਾ ਹੁੰਦਾ, ਉਹਦਾ ਕੋਈ ਸਾਨੂੰ ਕੁਝ ਨਹੀਂ ਮਿਲਦਾ। ਵਾਜਪਾਈ ਸਾਹਿਬ ਦੀ ਸਰਕਾਰ ਤੋਂ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣੇ, ਕੰਟਰੀ ਦੀ GDP 700 billion US dollar ਸੀ, ਔਰ ਜਿਸ ਦਿਨ 2014 ਚ ਤੁਹਾਨੂੰ ਸਰਕਾਰ ਮਿਲੀ ਆ ਤੇ 2.1 ਬਿਲੀਅਨ US dollar ਸੀ। ਤੁਸੀਂ ਤਾਂ 10 ਸਾਲ ਚ ਅਜੇ 4 ਬਿਲੀਅਨ ਤੇ ਨਹੀਂ ਪਹੁੰਚੇ। ਧੰਨਵਾਦ ਸਭਾਪਤੀ ਜੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਕੰਸਟੀਚੁਐਂਸੀ ਦੇ ਇਸ਼ੂਜ਼, ਕਿਉਂਕਿ ਕਈ ਮਿਨਿਸਟਰ ਸਾਹਿਬ ਬੈਠੇ ਆ, ਮੈਂ ਸ਼ੁਰੂ ਤੋਂ ਹੀ ਇੱਕ ਗੱਲ ਬੋਲਦਾ ਰਿਹਾ, ਮਾਨਨੀय ਮੰਤਰੀ ਜੀ, ਉਹਨਾਂ ਨੂੰ ਯਾਦ ਹੋਏਗਾ ਕਿ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਦਾ, ਜਿੱਥੇ ਦਸਵੇਂ ਪਾਤਸ਼ਾਹ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਚਿਣਤਾ ਸੀ ਔਰੰਗਜ਼ੇਬ ਨੇ ਕੰਧਾਂ 'ਚ। ਮੈਂ ਬਾਰ-ਬਾਰ ਕਹਿੰਦਾ ਰਿਹਾ ਕਿ ਸਾਹਿਬ, ਉੱਥੇ ਸਪੈਸ਼ਲ ਪੈਕੇਜ ਦਿਓ, ਉੱਥੇ ਉਹਨਾਂ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਿਟ 'ਚ ਕਰੋ ਔਰ ਉੱਥੇ ਕੋਈ ਇੱਕ ਮੈਡੀਕਲ ਕਾਲਜ ਖੋਲ੍ਹ ਦਿਓ, ਕੋਈ ਯੂਨੀਵਰਸਿਟੀ ਖੋਲ੍ਹ ਦਿਓ। ਉਹ ਸਾਡੇ ਦਸਵੇਂ ਪਾਤਸ਼ਾਹ ਔਰ ਛੋਟੇ ਸਾਹਿਬਜ਼ਾਦਿਆਂ ਦੇ ਨਾਂ ਤੇ ਕੇਂਦਰ ਸਰਕਾਰ ਕੁਝ ਤਾਂ ਕਰੇ। 5 ਸਾਲ ਨਿਕਲ ਗਏ ਆ, ਮੇਰੇ ਕਹਿਣ ਦਾ ਕੋਈ ਅਜੇ ਤੱਕ ਅਸਰ ਨਹੀਂ ਹੋਇਆ ਔਰ ਮੈਨੂੰ ਉਹਦਾ ਇਸ ਗੱਲ ਦਾ ਗਿਲਾ ਹੈਗਾ ਕਿ ਮੇਰਾ ਕਹਿਣਾ ਮੰਨਿਆ ਨਹੀਂ ਗਿਆ। ਦੂਸਰੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ, ਇਹ ਵੀ ਮੈਂ ਬਾਰ-ਬਾਰ ਕਹਿਣਾ ਕਿ ਮੇਰੇ ਇਲਾਕੇ 'ਚ, ਸ਼੍ਰੀ ਫਤਿਹਗੜ੍ਹ ਸਾਹਿਬ 'ਚ, ਮੰਡੀ ਗੋਬਿੰਦਗੜ੍ਹ, ਖੰਨਾ, ਦੁਰਾਹਾ, ਸਾਹਨੇਵਾਲ, ਮੰਡੀ ਅਹਿਮਦਗੜ੍ਹ, ਬਸੀ ਪਠਾਣਾ, ਪਾਇਲ, ਬਹੁਤ ਸਾਰੇ ਇਲਾਕੇ ਆ ਜਿੱਥੇ ਛੋਟੀ ਛੋਟੀ ਇੰਡਸਟਰੀ ਆ, ਜਿਹਨੂੰ MSME ਕਹਿੰਦੇ ਆ। ਉਹਨਾਂ ਦੀਆਂ ਇੰਨੀਆਂ ਪ੍ਰੋਬਲਮ ਨੇ, ਇੰਨੀਆਂ ਜ਼ਿਆਦਾ ਪ੍ਰੋਬਲਮ ਨੇ। GST ਦੀ ਪ੍ਰੋਬਲਮ ਆ ਉਹਨਾਂ ਦੀ, ਉਹ ਸਟੀਲ ਇੰਡਸਟਰੀ ਦੀ ਆਪਣਾ ਜਿਹੜਾ ਸਕ੍ਰੈਪ ਲੈਂਦੇ ਆ, ਉਹਦੀਆਂ ਪ੍ਰੋਬਲਮਸ ਨੇ, ਫੀਡ ਇੰਡਸਟਰੀ ਦੀ ਪ੍ਰੋਬਲਮ ਹੈ, ਪਲਾਈਵੁੱਡ ਇੰਡਸਟਰੀ ਦੀ ਪ੍ਰੋਬਲਮ ਹੈ। ਉਹ ਮੈਂ ਬੇਨਤੀ ਕਰਦਾ ਰਿਹਾ, ਉਹਦਾ ਅਜੇ ਤੱਕ ਕੋਈ ਸੋਲਿਊਸ਼ਨ ਨਹੀਂ ਹੋਇਆ। ਫਿਰ ਮੈਂ ਹਲਵਾਰਾ ਏਅਰਪੋਰਟ 2018 ਚ ਸੈਂਕਸ਼ਨ ਹੋ ਗਈ ਸੀ, ਅਜੇ ਤੱਕ ਪੂਰੀ ਨਹੀਂ ਕੀਤੀ, ਮੈਂ ਬਾਰ-ਬਾਰ ਕਹਿਣਾ। ਇੱਕ ਰਾਏਕੋਟ ਮੇਰਾ ਇਲਾਕਾ, ਉੱਥੇ ਇੱਕ ਰੇਲ ਲਾਈਨ ਮੰਗੀ ਸੀ, ਉਹਦਾ ਕੁਝ ਹੋਇਆ ਨਹੀਂ। ਹਾਂਜੀ, ਮੇਰੇ ਵੱਲ ਟ੍ਰੇਨਾਂ ਕੁਝ ਸਟਾਪੇਜ ਕਰਨ ਲਈ ਕਹੀਆਂ, ਸਰਹੰਦ ਸਾਹਿਬ, ਮਤਲਬ ਸ੍ਰੀ ਫਤਿਹਗੜ੍ਹ ਸਾਹਿਬ ਚ ਕਹਿਣ ਲਿਆ, ਖੰਨਾ, ਦੁਰਾਹਾ, ਸਾਹਨੇਵਾਲ, ਮੰਡੀ ਅਹਿਮਦਗੜ੍ਹ, ਸਭ ਜਗ੍ਹਾ ਕਿਹਾ, ਕੋਈ ਮੇਰੇ ਕਹਿਣ ਤੇ ਕੰਮ ਨਹੀਂ ਹੋਇਆ। ਦੂਸਰੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਸਾਡੀ ਸ਼ਡਿਊਲ ਕਾਸਟ ਪਾਪੂਲੇਸ਼ਨ ਆ, ਜਿਹੜਾ ਇੱਥੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਕ੍ਰਾਈਟੇਰੀਆ ਉਹ ਇਹ ਆ ਕਿ ਇੱਕ ਵੀ ਚੀਜ਼ ਪੱਕੀ ਨਹੀਂ ਹੋਣੀ ਚਾਹੀਦੀ, ਦੀਵਾਰ ਕੋਈ ਪੱਕੀ ਨਹੀਂ ਹੋਣੀ ਚਾਹੀਦੀ। ਪਰ ਪੰਜਾਬ 'ਚ ਸਭ ਕੁਝ ਪੱਕਾ ਹੈਗਾ। ਪੰਜਾਬ ਸਟੇਟ ਇਸ ਤਰ੍ਹਾਂ ਦੀ ਆ, ਉਹਦਾ ਕ੍ਰਾਈਟੇਰੀਆ ਸੈਪਰੇਟ ਕਰੋ। ਉਹਨਾਂ ਦੀਆਂ ਛੱਤਾਂ ਕੱਚੀਆਂ ਨੇ, ਉਹਨਾਂ ਦੀਆਂ ਬਹੁਤ ਪ੍ਰੋਬਲਮ ਹੈ, ਮੀਂਹ 'ਚ ਉਹਨਾਂ ਦੇ ਘਰ ਚੋਂਦੇ ਆ, ਲੇਕਿਨ ਉਹ ਕ੍ਰਾਈਟੇਰੀਆ ਚੇਂਜ ਕਰੋ। ਨਰੇਗਾ ਦੀ ਇੰਪਲੀਮੈਂਟੇਸ਼ਨ ਮੇਰੀ ਕੰਸਟੀਚੁਐਂਸੀ 'ਚ ਠੀਕ ਨਹੀਂ ਹੋ ਰਹੀ ਔਰ ਉੱਥੇ ਸਪੈਸ਼ਲ ਕੰਪੋਨੈਂਟ ਕੁਝ 16 ਜਾਂ ਥੋੜਾ ਜਿਹਾ ਸਪੈਸ਼ਲ ਦੇ ਦਿਓ ਜਿਹੜੇ ਸਾਡੀ ਸ਼ਡਿਊਲ ਕਾਸਟ ਪਾਪੂਲੇਸ਼ਨ ਹੈ। ਸੈਕੰਡ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਉਹ ਮੈਂ ਕਿਸਾਨਾਂ ਦੀ ਗੱਲ ਕਰਨੀ ਚਾਹੁੰਦਾ। ਦੇਖੋ, ਤੁਹਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ 2022 ਤੱਕ ਤੁਸੀਂ ਡਬਲ ਇਨਕਮ ਕਰ ਦਿਓਗੇ, ਬਹੁਤ ਸੋਹਣਾ ਵਾਅਦਾ ਸੀ, ਲੇਕਿਨ ਉਹ ਤਾਂ ਅਜੇ 13 ਤਰੀਕ ਨੂੰ ਦਿੱਲੀ ਘੇਰਨ ਸਾਰੇ ਕਿਸਾਨ ਆ ਰਹੇ ਆ ਨਾਰਥ ਇੰਡੀਆ ਦੇ। ਔਰ ਨਾਲ ਹੀ ਮੈਂ ਇੱਕ ਹੋਰ ਗੱਲ ਕਹਿਣਾ, ਮਾਨਯ ਮੰਤਰੀ ਜੀ, ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਸਾਰੇ ਯੂਰਪ 'ਚ ਸਾਰੇ ਫਾਰਮਰਸ ਆਪਣੀਆਂ ਸਾਰੀਆਂ ਕੈਪੀਟਲਸ ਨੂੰ ਘੇਰ ਕੇ ਖੜੇ ਆ, ਚਾਹੇ ਉਹ ਬਰਲਿਨ ਹੋਵੇ, ਚਾਹੇ ਮੈਡਰਿਡ ਹੋਵੇ, ਜਿਹੜੇ ਮਰਜ਼ੀ ਉਹ ਫਰਾਂਸ ਦੀ ਪੈਰਿਸ ਨੂੰ ਘੇਰ ਕੇ ਖੜੇ ਆ ਸਾਰੇ ਫਾਰਮਰਸ। ਔਰ ਉਹ ਕਹਿ ਕੀ ਰਹੇ ਆ? ਉਹ ਕਹਿ ਰਹੇ ਆ ਕਿ ਦੁਨੀਆ ਜਿਹੜੀ ਗਲੋਬਲਾਈਜੇਸ਼ਨ ਦੀ ਪਾਲਿਸੀਜ਼ ਕਰ ਰਹੀ ਆ, ਉਹਦੇ 'ਚ ਇਨਇਕੁਐਲਿਟੀ ਵਧੀ ਆ ਦੁਨੀਆ 'ਚ, ਅਸੀਂ ਉਹਦੇ 'ਚ ਗਰੀਬ ਹੋਏ ਆ ਕਿਸਾਨ, ਔਰ ਜਿਹੜੇ ਕਾਰਪੋਰੇਟ ਲੋਕ ਬਹੁਤ ਅਮੀਰ ਹੋ ਗਏ ਆ। ਇੱਥੋਂ ਦੇ ਵੀ ਕਿਸਾਨ 13 ਤਰੀਕ ਨੂੰ ਆ ਰਹੇ ਆ, ਤੁਹਾਨੂੰ ਪਤਾ ਹੈਗਾ ਸਾਰੀ ਗੱਲ ਦਾ। ਤੇ ਇਹ ਗਲੋਬਲਾਈਜੇਸ਼ਨ ਤੇ ਇੱਕ ਸਾਰੀ ਦੁਨੀਆ 'ਚ ਰੀਥਿੰਕਿੰਗ ਹੋ ਰਹੀ ਆ। ਆਪਣੇ ਵੀ ਦੇਖੋ, ਇੱਥੇ ਇਨਇਕੁਐਲਿਟੀ ਕਿੰਨੀ ਵੱਧ ਗਈ ਆ। 1% ਜਿਹੜੇ ਟੌਪ ਇਨਕਮ ਵਾਲੇ ਨੇ, ਉਹਨਾਂ ਕੋਲ 22% ਇਨਕਮ ਉਹਨਾਂ ਕੋਲ ਜਾਂਦੀ ਆ। ਜੇ 10% ਤੇ ਲੈ ਜਾਓ ਤੇ 57% ਵਾਲੇ, ਕਰੀਬ ਕਰੀਬ 60% ਕੰਟਰੀ ਦੀ ਇਨਕਮ ਉਹਨਾਂ ਨੂੰ ਜਾਂਦੀ ਆ। ਔਰ ਜਿਹੜੀ 40% ਇਨਕਮ ਬਚਦੀ ਆ, ਉਹ 90% ਥੱਲੇ ਵਾਲੀ ਪਾਪੂਲੇਸ਼ਨ ਨੂੰ ਆ ਰਹੀ ਆ। ਬਹੁਤ ਇਨਇਕੁਐਲਿਟੀ ਆ, ਬਹੁਤ ਲੋਕਾਂ 'ਚ ਡਿਸਸੈਟੀਸਫੈਕਸ਼ਨ ਆ, ਉਹਨੂੰ ਦੇਖਣਾ ਚਾਹੀਦਾ। ਮੇਰਾ ਕਹਿਣਾ ਹੈ ਕਿ ਇਹ ਕਿਸਾਨਾਂ ਦਾ ਮੁੱਦਾ ਬਹੁਤ ਜ਼ਿਆਦਾ। ਅੱਛਾ, ਮੇਰੀ ਕੰਸਟੀਚੁਐਂਸੀ ਆ, ਹੇਲ ਸਟਾਰਮ ਹੁਣੇ ਹੋ ਗਿਆ, ਪਿਛਲੇ ਸਾਲ ਉਹ ਫਲੱਡਸ ਹੋਏ, ਉਦੋਂ ਪਹਿਲਾਂ ਇੱਕ ਵਾਇਰਲ ਬਿਮਾਰੀ ਆ ਗਈ, ਫਾਰਮਰ ਕਿੱਥੇ ਜਾਵੇ? ਕੋਈ ਇੰਸ਼ੋਰੈਂਸ ਪਾਲਿਸੀ ਮਿਲਦੀ ਨਹੀਂ ਹੈਗੀ। ਉਹ ਸਾਰਾ ਐਵੇਂ ਇੰਸ਼ੋਰੈਂਸ ਕੰਪਨੀਆਂ ਨੂੰ ਫਾਇਦਾ ਹੁੰਦਾ, ਉਹਦਾ ਕੋਈ ਸਾਨੂੰ ਕੁਝ ਨਹੀਂ ਮਿਲਦਾ। ਮੈਂ ਤੀਸਰੀ ਗੱਲ ਜਿਹੜੀ ਕਹਿਣਾ ਚਾਹੁੰਦਾ, ਕਿਉਂਕਿ ਤੁਹਾਡੀ ਸਰਕਾਰ ਇੱਕ ਬਹੁਤ ਪ੍ਰਚਾਰ ਕਰ ਰਹੀ ਆ ਕਿ 5 ਟ੍ਰਿਲੀਅਨ ਇਕਨੋਮੀ ਹੋ ਰਹੀ ਆ, ਬਾਰ-ਬਾਰ ਬਾਰ-ਬਾਰ ਗੱਲ ਕਰਦੇ। ਚੰਗੀ ਗੱਲ ਆ, ਹੋਣੀ ਚਾਹੀਦੀ ਹੈ, ਇਹਦੇ 'ਚ ਕਿਹੜੀ ਗੱਲ ਆ। ਲੇਕਿਨ ਮੈਂ ਥੋੜਾ ਜਿਹਾ ਇਤਿਹਾਸ 'ਚ ਤੁਹਾਨੂੰ ਪਿੱਛੇ ਲੈ ਜਾਣਾ ਚਾਹੁੰਦਾ। 2004 ਵਾਜਪਾਈ ਸਾਹਿਬ ਦੀ ਸਰਕਾਰ ਤੋਂ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣੇ, ਕੰਟਰੀ ਦੀ ਜੀਡੀਪੀ 700 ਬਿਲੀਅਨ ਯੂਐਸ ਡਾਲਰ ਸੀ ਔਰ ਜਿਸ ਦਿਨ 2014 ਚ ਤੁਹਾਨੂੰ ਸਰਕਾਰ ਮਿਲੀ ਆ ਤੇ 2.1 ਬਿਲੀਅਨ ਯੂਐਸ ਡਾਲਰ ਸੀ। ਤੁਸੀਂ ਤਾਂ 10 ਸਾਲ ਚ ਅਜੇ 4 ਬਿਲੀਅਨ ਤੇ ਨਹੀਂ ਪਹੁੰਚੇ। ਤੁਸੀਂ 4 ਬਿਲੀਅਨ ਤੇ ਡਬਲ ਨਹੀਂ ਕੀਤੀ, ਉਦੋਂ ਟ੍ਰਿਪਲ ਹੋਈ ਸੀ। ਅੱਛਾ, ਦੂਸਰੀ ਗੱਲ, ਬਾਰ-ਬਾਰ ਕਹੀ ਜਾਂਦੇ ਹੋ ਤੁਸੀਂ ਥਰਡ ਇਕਨੋਮੀ ਹੋ ਗਈ, ਚੰਗੀ ਗੱਲ ਹੈ, ਮੈਂ ਉਹਦੇ ਫੇਵਰ ਚ ਆ। ਪਰ ਮੈਨੂੰ ਇਹ ਦੱਸੋ, ਜਿਹੜੇ ਕੰਟਰੀ ਨੂੰ ਤੁਸੀਂ ਇੰਗਲੈਂਡ ਨੂੰ ਕ੍ਰਾਸ ਕੀਤਾ, ਉਹਦੀ 35,000 ਪਰ ਕੈਪੀਟਾ ਡਾਲਰ ਹੈਗੀ ਆ, ਸਾਡੀ 2,500 ਹੈ। ਤੁਸੀਂ ਉਹ ਕਿਉਂ ਨਹੀਂ ਬੋਲਦੇ ਕਿ ਪਰ ਕੈਪੀਟਾ ਇਨਕਮ ਸਾਡੀ ਔਰ ਜਿਹੜੇ ਕੰਟਰੀ ਨੂੰ ਕ੍ਰਾਸ ਕੀਤਾ ਉਹਦੇ 'ਚ ਬਹੁਤ ਫਰਕ ਆ? ਤੇ ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਲੋਕਾਂ ਨੂੰ ਉਲਝਾਈ ਰੱਖਦੇ ਹੋ।
समाप्त किया जाए। जी, धन्यवाद।
ਜਿੱਥੋਂ ਤੱਕ
समाप्त किया जाए, समाप्त किया जाए।
मैडम, एक मिनट और दे दो, एक मिनट।
आपको ज्यादा टाइम दे दिए, आप ज्यादा टाइम दिए।
2 मिनट, 2 मिनट।
बस मेरे को दो तीन पॉइंट्स और बोलने हैं, ज्यादा नहीं बोलना मैडम, मेरा हो ਗਿਆ ਹੈ। ਮੈਂ ਦੂਸਰੀ ਗੱਲ ਇਹ ਕਹਿਣਾ ਚਾਹੁੰਦਾ ਸੀ ਕਿ ਜਿਹੜੀ ਤੁਸੀਂ ਪਾਵਰਟੀ ਦਾ ਮਲਟੀ ਡਾਈਮੈਂਸ਼ਨਲ 15% ਰਹਿ ਗਈ ਆ, ਤੁਹਾਨੂੰ 10 ਸਾਲ ਪਹਿਲਾਂ 22% ਤੇ ਪਾਵਰਟੀ ਮਿਲੀ ਸੀ। 2004 ਚ ਯੂਪੀਏ ਸਰਕਾਰ ਨੂੰ 35% ਤੇ ਮਿਲੀ ਸੀ, 37% ਤੇ ਤੇਂਦੁਲਕਰ ਕਮੇਟੀ ਦੀ ਰਿਪੋਰਟ ਸੀ। ਉਹਨਾਂ ਨੇ ਤਾਂ 15% ਘੱਟ ਕੀਤੀ ਸੀ 10 ਸਾਲ ਚ, 1.5% ਪਰ ਐਨਮ। ਤੁਸੀਂ ਤਾਂ 0.5% ਘੱਟ ਕੀਤੀ ਆ। ਤੁਸੀਂ ਪੂਰੀਆਂ ਗੱਲਾਂ ਤਾਂ ਦੱਸਦੇ ਨਹੀਂ ਹੈਗੇ ਤੇ ਬਸ ਉਹ ਵੈਸੇ ਬੋਲੀ ਜਾਂਦੇ ਹੋ।
हो गया, धन्यवाद, धन्यवाद, धन्यवाद। श्री दिलीप
कंप्लीट होने दीजिए मैडम, मैडम।
ਮੈਡਮ ਨੂੰ ਕੋਈ ਥੋੜਾ ਜਿਹਾ।
सैकिया जी,
ਅੱਛਾ, 2 ਕਰੋੜ ਜੌਬ ਦਾ ਕੀ ਹੋਇਆ?
हो गया, समाप्त किया जाए, समाप्त किया जाए। श्री दिलीप सैकिया जी,
ਹਾਊਸ ਹੋਲਡ ਜਿਹੜੀ ਸੇਵਿੰਗ ਆ, ਉਹ ਹਿਸਟੋਰੀਕਲ ਲੋ ਹੋ ਗਈ ਆ ਕੰਟਰੀ 'ਚ, ਲੋਕ ਇੰਨੇ ਪਰੇਸ਼ਾਨ ਹੈਗੇ ਆ। ਅੱਛਾ, ਤੁਸੀਂ ਜਦੋਂ 2.1% ਹਾਊਸ ਹੋਲਡ ਸੇਵਿੰਗ ਭੱਜ ਗਈ ਆ। ਅੱਛਾ, ਤੁਸੀਂ ਡਾਟਾ ਕੋਈ ਕਲੈਕਟ ਨਹੀਂ ਕਰਦੇ ਹੈਗੇ। ਅੱਛਾ ਜੀ, ਕੰਜ਼ਿਊਮਰ ਐਕਸਪੈਂਡੀਚਰ ਜਿਹੜਾ ਡਾਟਾ ਹੁੰਦਾ ਸੀ ਉਹ ਇਕੱਠਾ।
धन्यवाद मैडम चेयरमैन।
धन्यवाद।
आपने।